ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ, ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ। ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ।
ਜੀ।
ਉਹਨੂੰ ਕੋਈ ਇੱਥੋਂ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ 363, 366 ਏ, 370, 370 ਏ, 372, 120 ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਰਾਜਸਥਾਨ ਏਰੀਏ ਦੇ ਆ।
ਤੇ MUKTSAR ਨਾਲ ਇਹਨਾਂ ਦਾ ਕਿਵੇਂ ਵਾਸਤਾ ਜਿਹੜਾ ਹੋਇਆ ਜੀ?
ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ, ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਤੋਂ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ। ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ, ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ। ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾਬਾਲਗ ਲੜਕੀ ਸੀ 17 ਸਾਲ ਦੀ।
ਜੀ।
ਉਹਨੂੰ ਕੋਈ ਇੱਥੋਂ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ 363, 366 ਏ, 370, 370 ਏ, 372, 120 ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਰਾਜਸਥਾਨ ਏਰੀਏ ਦੇ ਆ।
ਤੇ MUKTSAR ਨਾਲ ਇਹਨਾਂ ਦਾ ਕਿਵੇਂ ਵਾਸਤਾ ਜਿਹੜਾ ਹੋਇਆ ਜੀ?
ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ, ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਤੋਂ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ।
ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾ*ਬਾਲਗ ਲੜਕੀ ਸੀ 17 ਸਾਲ ਦੀ। ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾ*ਬਾਲਗ ਲੜਕੀ ਸੀ 17 ਸਾਲ ਦੀ।
ਜੀ।
ਉਹਨੂੰ ਕੋਈ ਇੱਥੋਂ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ 363, 366 ਏ, 370, 370 ਏ, 372, 120 ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਰਾਜਸਥਾਨ ਏਰੀਏ ਦੇ ਆ।
ਤੇ MUKTSAR ਨਾਲ ਇਹਨਾਂ ਦਾ ਕਿਵੇਂ ਵਾਸਤਾ ਜਿਹੜਾ ਹੋਇਆ ਜੀ?
ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ। ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾ*ਬਾਲਗ ਲੜਕੀ ਸੀ 17 ਸਾਲ ਦੀ। ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ। ਇਹ ਨਿਸ਼ਾਨ ਸਿੰਘ ਵੱਲੋਂ ਕੰਪਲੇਂਟ ਕੀਤੀ ਗਈ, ਉਹਦੇ ਬਿਆਨ ਤੇ ਪਰਚਾ ਦਰਜ ਹੋਇਆ ਸੀ। ਉਹਦੀ ਕੋਈ ਨਾ*ਬਾਲਗ ਲੜਕੀ ਸੀ 17 ਸਾਲ ਦੀ।
ਜੀ।
ਉਹਨੂੰ ਕੋਈ ਇੱਥੋਂ ਲੈ ਗਏ ਸੀ ਤੇ ਪਹਿਲਾਂ ਉਹਨੂੰ ਜਿਹੜਾ ਜੰਮੂ ਵੇਚ ਦਿੱਤਾ ਸੀ। ਉਸ ਤੋਂ ਬਾਅਦ ਉਹਨੂੰ ਉੱਥੋਂ ਵਾਪਸ ਆ ਗਈ ਲੜਕੀ ਤੇ ਉਹਨੂੰ ਜਿਹੜਾ ਬੀਕਾਨੇਰ ਵੇਚ ਦਿੱਤਾ ਸੀ। ਠੀਕ ਹੈ ਜੀ, ਇਹਦੇ ਵਿੱਚ ਚਾਰ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਆ ਤੇ ਟੋਟਲ 8 ਨੇ, ਲੜਕੀ ਵੀ ਬਰਾਮਦ ਕੀਤੀ ਜਾ ਚੁੱਕੀ ਆ।
ਸਰ, ਕਿਹੜੀ ਕਿਹੜੀ ਧਾਰਾ ਦਾ ਪਰਚਾ ਦਰਜ ਹੋਇਆ ਜੀ?
ਇਹਨਾਂ 363, 366 ਏ, 370, 370 ਏ, 372, 120 ਬੀ।
ਜਿਹੜੇ ਕਥਿਤ ਦੋਸ਼ੀ ਆ, ਕਿੱਥੋਂ ਦੇ ਰਹਿਣ ਵਾਲੇ ਸੀਗੇ?
ਇਹ ਕੁਝ ਅੰਮ੍ਰਿਤਸਰ ਦੇ, ਕੋਈ ਰਾਜਸਥਾਨ ਏਰੀਏ ਦੇ ਆ।
ਤੇ MUKTSAR ਨਾਲ ਇਹਨਾਂ ਦਾ ਕਿਵੇਂ ਵਾਸਤਾ ਜਿਹੜਾ ਹੋਇਆ ਜੀ?
ਇਹ ਲੜਕੀ ਨਾ ਇਹਨੂੰ ਕੋਈ ਇੰਸਟਾਗ੍ਰਾਮ ਤੋਂ ਕੋਈ ਫੋਨ ਵਗੈਰਾ ਆਉਂਦਾ ਸੀ, ਇਸ ਕਰਕੇ ਉਹ ਲੜਕਾ ਇਹਨੂੰ ਲੈ ਗਿਆ ਇੱਥੋਂ ਵਰਗਲਾ ਕੇ ਅੱਗੇ ਉਹਨੂੰ ਵੇਚ ਦਿੱਤਾ।
ਸਰ, ਬੱਚੇ ਜਿਹੜੇ ਨੌਜਵਾਨ ਇੰਸਟਾਗ੍ਰਾਮ ਦੀ ਵਰਤੋਂ ਕਰਦੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਉਹ ਬੱਚਿਆਂ ਨੂੰ ਸੋਚਣਾ ਚਾਹੀਦਾ ਇਸ ਬਾਰੇ ਵੀ ਆਪਣੇ ਮਾਂ ਪਿਓ ਦੀ ਜਿਹੜੀ ਇੱਜ਼ਤ ਉਹਨੂੰ ਬਰਕਰਾਰ ਰੱਖਣ, ਇਸ ਪਾਸੇ ਨਾ ਆਉਣ।